Morning, good morning madam.
Because of me, all of you got late.
Good morning ਜੀ।
ਓਏ ਕਾਂਜਲੀ ਤੱਕ ਤੇ ਨਾਲ ਖਾਣੇ ਹੋ ਮਿੱਠੇ ਮਿੱਠੇ ਖੱਟੇ ਮਿੱਠੇ ਅੰਬ।
ਕਪੂਰਥਲੇ ਪਹੁੰਚ ਕੇ ਕਪੂਰਥਲੇ ਤੋਂ ਅੱਗੇ ਗਏ, 5 ਕਿਲੋਮੀਟਰ ਦੀ ਸਾਡੀ ਡਿਸਟੈਂਸ ਰਹਿ ਗਈ ਆ। ਤੇ ਇਹ ਨੇ ਅਮਰਪ੍ਰੀਤ ਮੈਡਮ, ਸਾਡੇ ਗਰੁੱਪ ਦੀ ਸ਼ਾਨ।
ਆਈ ਮਜ਼ਾ ਆ ਗਿਆ। ਗੰਦੇ ਗੰਦੇ ਪਾਣੀ ਤੇ ਨਹਾਣਾ ਚਾਹੀਏ, ਸਾਈਕਲ ਚਲਾਣਾ ਆਏ ਜਾਂ ਨਾ ਆਏ। ਆਜਾ ਮੇਰੀ ਸਾਈਕਲ ਤੇ ਬੈਠ ਜਾ, ਟਨ ਟਨ। ਲੌਂਗ ਡਰਾਈਵ ਜਾਏਂਗੇ, ਕਾਂਜਲੀ ਵੀ ਜਾਏਂਗੇ। ਸਲੂਟ।
ਕਲੀਅਰ।
ਸਰ, ਤੁਹਾਨੂੰ ਪਰਸਨਲੀ ਹੁਣ ਮਿਲ ਰਹੇ ਹਾਂ, ਬਟ ਹਮੇਸ਼ਾ ਤੁਹਾਨੂੰ we follow you on Strava ਔਰ ਉਹ ਰਨਰਸ JRC ਚ ਜੋ ਤੁਸੀਂ ਫੋਟੋ ਪਾਉਂਦੇ ਹੋ ਨਾ, ਔਰ ਸਾਨੂੰ ਜ਼ਿਆਦਾ ਮਜ਼ਾ ਆਉਂਦਾ ਜਦ ਤੁਸੀਂ ਕਹਿੰਦੇ ਹੋ ਸਲੂਨ ਸਲੂਨਾ ਜਿਹੜਾ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵੇਰ ਦੇ ਤਕਰੀਬਨ 4:35 ਹੋ ਗਏ ਆ ਤੇ ਰਾਈਡ ਲਈ ਆਪਾਂ ਬਿਲਕੁਲ ਤਿਆਰ ਆ। ਤੇ ਗੁਰਪ੍ਰੀਤ ਭਾਜੀ ਕੋਲੇ ਮੈਂ ਪਹੁੰਚੂਗਾ ਤੇ ਉਦੋਂ ਬਾਅਦ ਫਿਰ ਅਸੀਂ ਕਪੂਰਥਲਾ ਰੋਡ, ਬਸਤੀ ਬਾਬਾ ਖੇਲ, ਡਰੋਨਾ ਗਾਰਡਨ ਪਹੁੰਚ ਕੇ ਸਾਰੇ ਟੀਮ ਮੈਂਬਰਾਂ ਨੂੰ ਮਿਲਾਂਗੇ। ਉੱਥੇ ਸਾਰੇ ਜਣੇ ਇਕੱਠੇ ਹੋ ਰਹੇ ਆ 5 ਵਜੇ ਤੱਕ। ਫਿਰ ਉਸ ਤੋਂ ਅੱਗੇ ਆਪਾਂ ਚਾਲੇ ਪਾਵਾਂਗੇ ਤੇ ਵਲੌਗ 'ਚ ਤੁਹਾਨੂੰ ਦੱਸਾਂਗੇ ਕਿ ਅੱਜ ਆਪਾਂ ਕਿੱਧਰਲੇ ਪਾਸੇ ਨੂੰ ਰਾਈਡ ਕਰ ਰਹੇ ਹਾਂ। ਤੇ ਬਣੇ ਰਹੋ ਵਲੌਗ ਦੇ ਵਿੱਚ ਜੀ, ਚੱਲੀਏ।
ਆਜੋ ਸਰ, ਇੱਧਰ ਇੱਕ ਫੋਟੋ ਖਿੱਚੋ।
ਹਾਂਜੀ ਮੈਡਮ। ਤੇ ਹਾਂਜੀ, ਆਪਣੀ ਵੀਡੀਓ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਤੇ ਸਵੇਰ ਦੀ ਗੁੱਡ ਮਾਰਨਿੰਗ। ਸਮਾਂ ਤਕਰੀਬਨ 5 ਵੱਜ ਚੁੱਕੇ ਆ ਜੀ। ਤੇ ਸਾਡੇ ਸਕਾਈ ਰਾਈਡਰ ਵਾਲੇ ਮੈਂਬਰ ਤੇ ਫਗਵਾੜਾ ਸਾਈਕਲਿੰਗ ਵਾਲੇ ਪਹੁੰਚ ਰਹੇ ਆ ਤੇ ਫਿਰ ਇਸ ਤੋਂ ਅੱਗੇ ਅਸੀਂ ਕੂਚ ਕਰਾਂਗੇ ਇੱਥੋਂ। ਤੇ ਤੁਹਾਨੂੰ ਮੈਂ ਦੱਸ ਦਿਆਂ ਵਾਂ ਵੀ ਅੱਜ ਅਸੀਂ ਜਾਣਾ ਜੀ ਕਪੂਰਥਲੇ ਦੇ ਨੇੜੇ ਕਾਂਜਲੀ ਆ। Good morning madam. Wetland ਹੈ ਰਿਵਰ ਸਾਈਡ, ਤੇ ਉੱਥੋਂ ਤੱਕ ਅੱਜ ਰਾਈਡ ਰੱਖੀ ਹੋਈ ਆ। ਤਕਰੀਬਨ ਇੱਥੋਂ ਜਿੱਥੇ ਅਸੀਂ ਖੜ੍ਹੇ ਆ ਇੱਥੋਂ 20 ਕਿਲੋਮੀਟਰ ਹੈਗਾ ਤੇ ਘਰ ਤੋਂ 27 ਕਿਲੋਮੀਟਰ ਸੀ, 7 ਕਿਲੋਮੀਟਰ ਆ ਕੇ ਅਸੀਂ ਇੱਥੇ ਸਾਰੇ ਮੀਟਿੰਗ ਪੁਆਇੰਟ ਤੇ, ਇੱਕ ਮਿੰਟ, ਕਾਰਾਂ ਦਾ ਖੜਕਾ ਬਹੁਤ ਹੈ। ਤੇ ਮੀਟਿੰਗ ਪੁਆਇੰਟ ਤੇ ਇੱਥੇ ਰੁਕੇ ਆ ਜੀ ਅਸੀਂ ਤੇ ਇਹ ਤੋਂ ਗਾਂਹ ਫਿਰ ਚੱਲਦੇ। ਇਹ ਜਲੰਧਰ ਦਾ ਹਾਲ ਆ, ਦੇਖ ਲਓ, ਤੜਕੇ 5 ਵਜੇ ਟ੍ਰੈਫਿਕ ਕਿੰਨਾ। ਤੇ ਅਸੀਂ ਇੱਥੋਂ ਫਿਰ ਚੱਲਦੇ ਹਾਂ ਸਾਰੇ ਜਣੇ ਇਕੱਠੇ ਹੋ ਕੇ ਤੇ ਵਲੌਗ ਵੀ ਆਪਾਂ ਬਣਾਵਾਂਗੇ ਨਾਲ ਨਾਲ, ਤੇ ਤੁਸੀਂ ਵੀ ਦੇਖਦੇ ਰਹੋ ਤੇ ਨਾਲ ਬਣੇ ਰਹੋ। ਤੇ ਫਿਰ ਬਾਕੀ ਦੀ ਜਾਣਕਾਰੀ ਤੁਹਾਨੂੰ ਨਾਲ ਨਾਲ ਅੱਗੇ ਜਾ ਕੇ ਸਾਂਝੀ ਕਰਦੇ ਹਾਂ। ਤੇ ਠੀਕ ਹੈ ਜੀ, ਫਿਰ ਹੌਲੀ ਹੌਲੀ ਕਰਕੇ ਸਾਰੇ ਦੋਸਤ ਜੁੜਨੇ ਸ਼ੁਰੂ ਹੋ ਗਏ ਆ ਤੇ ਆਪਾਂ ਵੀ ਚੱਲਦੇ ਆ ਉੱਧਰ ਨੂੰ। ਮੈਂ ਗੱਲ ਕਰਦਾ ਕਰਦਾ ਕਾਫੀ ਦੂਰ ਤੱਕ ਲੰਘਿਆ ਆ। ਤੇ ਠੀਕ ਹੈ ਜੀ, ਓਕੇ, ਮਿਲਦੇ ਜੀ ਫਿਰ।
ਬਾਕੀ ਆ ਰਹੇ ਆ ਜੀ। ਗੁੱਡ ਮਾਰਨਿੰਗ ਜੀ, good morning, good morning madam.
Because of me, all of you got late.
Good morning ਜੀ।
Hi, good morning.
ਤੁਹਾਨੂੰ ਯਾਦ ਕਰ ਰਹੇ ਸੀਗੇ, ਗਰੁੱਪ ਦੀ ਰੌਣਕ ਕਹਿੰਦੇ ਹਜੇ ਤੱਕ ਨਹੀਂ ਆਈ।
चेन ठीक है, हाथ देखो। आ धो लो मेरे हॉस्पिटल। ना ना, मैं धो लिया, मेरे पास पानी था।
ਤੇ ਲਓ ਜੀ, ਕਾਫੀ ਦੋਸਤ ਸਾਡੇ ਇਕੱਠੇ ਹੋ ਗਏ ਆ ਸਾਰੇ ਜਣੇ, ਤੇ ਹਜੇ ਅੱਧੇ ਆ ਰਹੇ ਆ, ਅੱਧੇ ਆ ਗਏ, ਅੱਧੇ ਆਉਣੇ ਆ ਹਨਾ ਜੀ ਹਜੇ।
ਆਂਦੇ ਪਏ ਨੇ ਜੀ, ਆਂਦੇ ਪਏ ਨੇ।
ਹਾਂਜੀ, ਲਓ ਜੀ,
ਆ ਜਾਓ ਆ ਜਾਓ, ਇੱਕ ਹੋਰ ਆ ਦੇਖਤਾ 200 ਵਾਲਾ।
ਗੁੱਡ ਮਾਰਨਿੰਗ। ਓਹ ਕਿਆ ਬਾਤ ਆ ਗੁਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਆ ਭਾਜੀ?
ਵਧੀਆ ਜੀ। ਆ ਲਓ ਜੀ, ਗੌਰਵ ਜੀ ਆ ਗਏ ਆ, ਆਦਮਪੁਰ ਵਾਲੇ ਆ ਗਏ।
ਲਾਈਨ ਸੀ।
ਤੇ ਰਾਈਡ ਅਸੀਂ ਸਟਾਰਟ ਕਰ ਦਿੱਤੀ ਹੋਈ ਆ
रास्ते में हो जाओ ना।
ਤੇ ਕਪੂਰਥਲਾ ਵਾਲੀ ਸਾਈਡ ਨੂੰ ਅਸੀਂ ਵੱਧਦੇ ਪਏ ਆ।
Good morning. सबकी ले लो।
ਹਾਂਜੀ,
Saturday morning, beautiful ride towards Kapurthala. Hello everyone, good morning.
Morning, good morning, good morning ਜੀ। ਬੜਾ ਸੋਹਣਾ ਲੱਗ ਰਿਹਾ, ਕੋਇਲ ਬੋਲੀ ਜਾਂਦੀ, ਆਸੇ ਪਾਸੇ ਆਵਾਜ਼ ਪਈ ਜਾਂਦੀ ਹੈ। ਅੰਬਾਂ ਦਾ ਸੀਜ਼ਨ ਆ ਤੇ ਕੋਇਲ ਦਾ ਤਾਂ ਫਿਰ ਬੋਲਣਾ ਬਣਦਾ ਹੀ ਆ। ਪੰਜਾਬ ਟੈਕਨੀਕਲ ਯੂਨੀਵਰਸਿਟੀ PTU ਦੇ ਪੈਰਲਲ ਅਸੀਂ ਚੱਲ ਰਹੇ ਹਾਂ ਇੱਧਰ। ਇਹ PTU university, ਅੱਗੇ ਜਾ ਕੇ ਮੇਨ ਗੇਟ ਵੀ ਆਉਂਦਾ ਇਹਦਾ, ਮੇਨ ਗੇਟ PTU Kapurthala 8 kilometre. ਇੱਧਰ ਸਾਇੰਸ ਸਿਟੀ ਹੈ ਜੀ।
ਭਾਜੀ ਘੈਂਟ ਆ, ਘੈਂਟ ਆ, ਘੈਂਟ ਆ ਮੈਡਮ, ਬਹੁਤ ਵਧੀਆ।
ਰੁਪਿੰਦਰ, ਇਹ ਮੈਨੂੰ ਐਡ ਕਰ ਲਈ। ਅੱਛਾ, ਜੇ ਨਾ ਆਇਆ ਮੇਰਾ ਐਡ ਕਰ ਲਈ ਉਹਦੇ ਚ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ। ਦੱਸ ਦਿਓ ਕਿੱਦਾਂ ਕਰਨਾ ਐਡ, ਅਜੇ ਜ਼ਿਆਦਾ ਮੈਨੂੰ ਵੀ ਨਹੀਂ ਚਲਾਉਣੀ ਆਈ ਐਪ ਜੀ।
ਉੱਥੋਂ ਦੀ ਐਡ ਹੋ ਜਾਂਦਾ ਐਡ।
ਓਕੇ, ਮੈਂ ਦੇਖਾਂਗਾ, ਕੋਈ ਗੱਲ ਨਹੀਂ ਜੀ।
ਹਾਂ।
ਹਾਂਜੀ, ਕਪੂਰਥਲੇ ਪਹੁੰਚ ਗਏ ਆ ਜੀ ਤੇ 2 ਮਿੰਟ ਦੀ ਬ੍ਰੇਕ ਆ।
ਅੱਜ ਸਾਈਕਲ ਚਲਾ ਕੇ ਹੋ ਜਾ ਦੂਰੀ ਦੂਰੀ।
ਕਿੱਥੇ ਤੱਕ ਚਲਾਣਾ?
ਓਏ ਕਾਂਜਲੀ ਤੱਕ ਤੇ ਨਾਲ ਖਾਣੇ ਹੋ ਮਿੱਠੇ ਮਿੱਠੇ ਖੱਟੇ ਮਿੱਠੇ ਅੰਬ।
ਉਧਰ ਆ ਮੈਂ।
ਚਲੋ ਚੱਕ ਦੇ ਫੱਟੇ।
ਨਹੀਂ, ਉਹ ਤਾਂ 14 ਕਿਲੋ ਇੱਕ ਲੋਟ ਪੂਰੇ ਨੇ।
ਚਲੋ।
ਕਪੂਰਥਲੇ ਪਹੁੰਚ ਕੇ ਕਪੂਰਥਲੇ ਤੋਂ ਅੱਗੇ ਗਏ ਆ, 5 ਕਿਲੋਮੀਟਰ ਦੀ ਸਾਡੀ ਡਿਸਟੈਂਸ ਰਹਿ ਗਈ ਆ। ਤੇ ਇਹ ਨੇ ਅਮਰਪ੍ਰੀਤ ਮੈਡਮ, ਸਾਡੇ ਗਰੁੱਪ ਦੀ ਸ਼ਾਨ।
ਆਈ ਮਜ਼ਾ ਆਉਂਦਾ ਹੈ ਬੱਚਿਆਂ ਦੇ ਨਾਲ ਚਲਾ ਕੇ।
ਹਾਂਜੀ, ਬਹੁਤ ਮੈਡਮ ਤੁਹਾਡੇ ਤੋਂ ਬਹੁਤ ਸਿੱਖਣ ਨੂੰ ਮਿਲਦਾ ਜੀ।
Look at Rupinder. ਨਹੀਂ ਰੁਪਿੰਦਰ, you are so consistent ਔਰ ਮਜ਼ਾ ਆ ਗਿਆ ਤੈਨੂੰ ਦੇਖ ਕੇ, ਕਿੱਥੋਂ ਤੋਂ ਕਿੱਥੇ ਪਹੁੰਚ ਜਾਂਦਾ ਪਿਆ, ਦੇਖ ਲੈ।
Thank you, Thank you madam, ਤੁਹਾਨੂੰ ਦੇਖ ਦੇਖ ਕੇ ਆ ਜੀ। ਤੁਸੀਂ ਇੰਨੀ ਉਮਰ ਦੇ ਹੋ ਕੇ ਯੰਗ ਆ ਜੀ, ਸਾਡੇ ਨਾਲੋਂ ਵੀ ਵੱਧ।
ਮਰ ਜਾਣੇ ਮੋਇਆ, ਉਮਰ ਨਾਲ ਕੀ ਰੱਖ, ਉਮਰਾਂ 'ਚ ਕੀ ਰੱਖਿਆ।
ਆਹੋ, ਬਿਲਕੁਲ ਜੀ, ਬਿਲਕੁਲ।
ਨਹੀਂ, ਆਮ ਜੋਕਿੰਗ।
ਲਓ ਜੀ, ਲਓ ਆ ਗਿਆ ਜੀ।
ਆ ਸਾਡੇ ਲੀਡਰ ਰੀਨਾ ਮਲਹੋਤਰਾ।
ਲਓ ਜੀ, ਇਹ ਸਾਡੇ ਰੀਨਾ ਮੈਡਮ ਨੇ ਟੀਮ ਲੀਡਰ।
ਅਸੀਂ 16 ਸਾਲ ਦੇ ਆ।
ਹਾਂਜੀ, 16 ਸਾਲ ਦੇ, ਬਿਲਕੁਲ ਜੀ।
ਹੈ।
ਆ ਜਾਓ ਜੀ, ਆ ਜਾਓ। ਲਓ ਭਾਜੀ।
ਕੁੜੇ ਤੇਰੀ ਅੱਖਾਂ 'ਚ ਬਰੂਦ ਸਾਡੇ ਡੱਬਾਂ 'ਚ ਕੁੜੇ, ਤੈਨੂੰ ਜਾਂਦੀ ਆ ਪਸੰਦ ਸਾਨੂੰ ਪੱਤਲ ਕੁੜੇ,
ਲਓ ਜੀ, ਅਸੀਂ ਪਹੁੰਚ ਗਏ ਹਾਂ ਰਾਜੇ ਮਹਾਰਾਜਿਆਂ ਦੇ ਸ਼ਹਿਰ ਕਪੂਰਥਲਾ, ਰਿਆਸਤੀ ਸ਼ਹਿਰ ਕਪੂਰਥਲੇ। ਵੇ ਐ ਵਿਚਕਾਰ ਸ਼ਹਿਰ ਦੇ ਫਿਰਦੇ ਆ ਤੇ ਵਿੱਚ ਦੀ ਲੰਘ ਕੇ ਕਾਂਜਲੀ ਜਾਵਾਂਗੇ ਅੱਗੇ। ਤੇ ਬਹੁਤ ਮਜ਼ਾ ਆਇਆ, ਰੀਅਲੀ ਬੜਾ ਮਜ਼ਾ ਆਇਆ। ਤਕਰੀਬਨ ਤਕਰੀਬਨ ਅਸੀਂ ਘਰ ਤੋਂ ਲੈ ਕੇ ਮੈਂ 30 ਕਿਲੋਮੀਟਰ ਦੀ ਰਾਈਡ ਕਰ ਲਈ ਆ। ਤੇ ਜਿੱਥੋਂ ਸਾਡਾ ਗਰੁੱਪ ਸਟਾਰਟ ਹੋਇਆ ਸੀਗਾ ਡਰੋਨਾ ਗਾਰਡਨ ਤੋਂ, ਉੱਥੋਂ ਤਕਰੀਬਨ 23 ਕਿਲੋਮੀਟਰ ਚੱਲ ਪਏ ਆ। ਪੁਰਾਣੀਆਂ ਬਿਲਡਿੰਗਸ ਹਜੇ ਵੀ ਹੈਗੀਆਂ ਸ਼ਹਿਰ ਦੇ ਵਿੱਚ, ਸਾਡੇ ਫਰੀਦਕੋਟ ਵਾਂਗੂ ਇੱਥੇ ਵੀ। ਰਿਆਸਤੀ ਸ਼ਹਿਰ ਕਪੂਰਥਲਾ।
ਸ਼ੀਸ਼ਾ ਕਿੱਥੇ ਗਿਆ ਬਈ?
ਲਓ ਜੀ, ਕਾਂਜਲੀ ਵੈਟ ਲਾਈਨ ਤੇ ਅਸੀਂ ਪਹੁੰਚ ਗਏ ਆ ਤੇ ਆਹ ਇੱਥੋਂ ਦਾ ਤਕਰੀਬਨ ਝਾਕਾ।
ਹੀਰਾ।
ਕੋਈ ਸ਼ੱਕ ਨਹੀਂ, ਪਾਣੀ ਗੰਦਾ।
ਇੱਧਰ ਵੀ ਆ ਜਾਓ।
ਨਹੀਂ ਕੁਛ ਕਹਿੰਦਾ ਜੀ, ਇਹਨੇ ਲੰਘ ਜਾਣਾ ਜੀ। ਹਾਂਜੀ ਹਾਂਜੀ, ਲਓ ਜੀ ਲਓ। ਸਾਰੇ ਜਾਣੇ ਕਹਿੰਦੇ ਫੋਟੋ ਖਿਚਾਉਣੀ ਆ।
ठंडे पानी से नहाना चाहिए, गंदे गंदे पानी से नहाना चाहिए, साइकिल चलाना आए या ना आए, चलाना चाहिए। हाँ जी, आज हम आए हुए हैं कांजली लेक पर, फगवाड़ा, Jalandhar and then Kapurthala और यहाँ कांजली। और अगले संडे हम जा रहे हैं कहाँ? Guru Gobind Singh Stadium to be part of the yoga camp being organized by Vivicious Yoga. तो आप सब आइए, खूब मस्ती कीजिए, आइए आइए और आइए।
ਠੰਡੇ ਠੰਡੇ ਪਾਣੀ ਸੇ ਕਰੀ ਫਿਰ ਨਾਲ ਹੀ ਆਉਣੀ ਆ, ਠੰਡੇ ਠੰਡੇ ਪਾਣੀ ਨਾਲ।
ओए ठंडे ठंडे पानी से, ओए ठंडे ठंडे पानी से नहाना चाहिए। रुपिंदर कहता गंदे गंदे पानी से नहाना चाहिए, साइकिल चलाना आए या ना आए, चलाना चाहिए, साइकिल चलाना आए या ना आए, चलाना चाहिए। आजा मेरी साइकिल पे बैठ जा, आजा मेरी साइकिल पे बैठ, साइकिल पे बैठ जा, टन टन, आजा मेरी साइकिल पे बैठ जा, टन टन। लॉन्ग ड्राइव जाएंगे, कांजली भी जाएंगे, फगवाड़ा से आएंगे, खूब मस्ती करेंगे। आजा मेरी साइकिल पे बैठ जा, हाय हाय।
ਬਹੁਤ ਮਜ਼ਾ ਆਇਆ ਭਾਜੀ।
ਹਾਂਜੀ, ਉਹ ਸਭ ਨੇ ਆਪਣਾ ਆਪਣਾ ਮੈਸੇਜ ਦੇਣਾ ਵੀ ਵੀਡੀਓ ਦੇ ਅੱਗੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
Sir,
Stay fit, stay healthy. ਲਓ ਜੀ ਅਮਰਵੀਰ ਮੈਡਮ।
हम फिट है तो इंडिया तो सुबह उठिए और चलिए अपनी अपनी एक्सरसाइजेस पर।
ਹਿੱਟ ਹੈ। ये
साइकिल चलाते रहो, पर्यावरण को अच्छा बनाते रहो।
ਅੱਛਾ ਬਣਾਤੇ ਰਹੋ। ਹਾਂਜੀ ਸਰ।
ਸਾਈਕਲ ਚਲਾਓ, ਆਨੰਦ ਲਓ।
ਆਨੰਦ ਲਓ।
Let's do safe, proper and healthy cycling.
ਬਿਲਕੁਲ।
ਤੰਦਰੁਸਤ ਰਹੋ ਜੀ, ਤੰਦਰੁਸਤ ਰਹੋ, ਸਾਈਕਲਿੰਗ ਕਰੋ।
ਸਾਈਕਲਿੰਗ ਕਰੋ। ਚਲੋ ਜੀ, ਨਾਲ ਗਾਣਾ ਚੱਲਦਾ ਪਿਆ। ਆਜੋ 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 ਆਜੋ।
Today we are celebrating the 200 kilometers of camera ਘੁਮਾ ਲਓ ਜੀ, Gurpreet Singh Bal.
Gurpreet ਭਾਈ ਨੇ 200 kilometre.
Many more to come.
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਸਾਰੇ ਇਕੱਠੇ ਕਰ ਰਹੇ ਹਾਂ ਮੈਡਮ 200 ਅਗਲੀ ਵਾਰੀ। ਸਾਰੇ 200।
आजा मेरी साइकिल पे बैठ जा।
ਆ ਜੀ।
ਪੂਜਾ ਕੇਕ ਲਾਈ।
ਚਲੋ ਜੀ, thank you madam for cake.
ਇਹ ਪੂਜਾ ਮੈਡਮ ਕੇਕ ਲੈ ਕੇ ਆਏ ਨੇ। She is an excellent baker and we all want to celebrate your this thing.
ਆ ਫੜ ਜਸਪਾਲ ਫਿਰ।
ਅੱਛਾ ਜੀ, ਇਹ ਕੌਣ ਲੈ ਕੇ ਆਇਆ ਜੀ, ਇਹ ਵੀ ਦੱਸ ਦਿਓ ਜੀ, ਲੈ ਲਈਏ ਵਲੌਗ 'ਚ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਰੇ ਆਪਾਂ ਇਕੱਠੇ 200 ਕਰੀਏ ਵਿਦ ਮੈਡਮ ਪਿੱਛੇ।
Shivalik rides ਕਰਕੇ ਆਏ ਇਹ ਵੀ ਮਾਤਾ ਚਿੰਤਪੁਰਨੀ ਰਾਈਡ।
ਕੀ ਬਾਤ ਹੈ, ਕੰਗ੍ਰੈਚੁਲੇਸ਼ਨ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ, ਸਾਰੇ ਖੁਸ਼ ਰਹਿਣ।
और ये पूजा मैम बना के लाए हैं।
Thank you madam, thank you.
ये ठंडाई केक है।
अरे वाह, तो ठंडे रहो,
ਕਲੈਪ ਕਰੋ, ਕਲੈਪ ਕਲੈਪ।
ਲਓ ਜੀ,
ठंडे रहो जी, ठंडे।
वेरी गुड।
ਉਹ ਮੈਡਮ
लाइव कट करो।
मैम वो लेके आए हो?
ਆਓ ਜੀ, ਆਓ ਜੀ, ਆਓ ਜੀ, ਆਓ ਜੀ, ਕੀ ਬਾਤ ਹੈ,
ਦੇਰ ਆਏ ਦਰੁਸਤ ਆਏ।
Very good.
ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ ਹੈ ਭਾਜੀ, ਕੀ ਹਾਲ ਚਾਲ ਹੈ?
Welcome.
ਤੁਸੀਂ ਤਾਂ ਚੱਲੇ ਸੀ ਨੂਰ ਮਹਿਲ ਅੱਜ, ਨੂਰ ਮਹਿਲ।
ਸਾਡਾ ਨੂਰ ਮਹਿਲ ਇਹੋ ਹੀ ਆ।
ਕੀ ਹਾਲ ਚਾਲ ਜੀ? ਅੱਛਾ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਆ ਤੁਸੀਂ ਕੱਲ ਕਹਿ ਰਹੇ ਸੀ ਨਾ ਉੱਧਰ ਜਾਣਾ।
घर पे चली
ਗਾਓ ਜੀ ਗਾਣਾ ਇੱਕ ਵਾਰੀ ਹੋਰ ਫਿਰ।
मैं, चली मैं चली अपने पी की गली, कोई रोके ना मुझे, मैं चली मैं चली। किस पे चली? अपने
ਸਾਈਕਲ ਪੇ।
ਕਾਂਜਲੀ ਵੈਟਲੈਂਡ ਦੀ ਗੱਲ ਕਰੀਏ ਤਾਂ ਜੀ ਇਹ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕਾਂਜਲੀ ਪਿੰਡ ਤੋਂ ਲਗਭਗ 4-5 ਕਿਲੋਮੀਟਰ ਦੀ ਦੂਰੀ 'ਤੇ ਸਥਿਤ ਇਹ ਬਣਿਆ ਹੋਇਆ ਹੈ ਇਹ ਜੋ ਜਗ੍ਹਾ। ਅਤੇ ਇਹ ਬਿਆਸ ਨਦੀ ਦੇ ਇੱਕ ਸਹਾਇਕ ਨਦੀ ਨਿਕਲਦੀ, ਬਿਆਸ ਨਦੀ ਮਤਲਬ ਬਿਆਸ ਨਦੀ ਦੇ ਵਿੱਚੋਂ ਇੱਕ ਸਹਾਇਕ ਨਦੀ ਕਾਲੀ ਵੇਈ ਨਦੀ ਨਿਕਲਦੀ ਆ। ਇਹ ਉਹ ਨਦੀ ਦੇ ਉੱਤੇ ਮੈਨ ਮੇਡ ਵੈਟਲੈਂਡ ਵਜੋਂ ਜਾਣਿਆ ਜਾਂਦਾ। ਮੈਨ ਮੇਡ ਵੈਟਲੈਂਡ ਮਤਲਬ ਇਨਸਾਨ ਦੁਆਰਾ ਸਥਾਪਿਤ ਕੀਤੀ ਗਈ ਜਗ੍ਹਾ, ਉਹਦੇ ਦੁਆਰਾ ਇਹ ਇਨਸਾਨ ਦੁਆਰਾ ਇਹ ਬਣਾਈ ਗਈ ਹੈ। ਅਤੇ ਇਹਦਾ ਜਿਹੜਾ ਨਿਰਮਾਣ ਆ 1870 ਈਸਵੀ ਦੇ ਵਿੱਚ ਉੱਥੋਂ ਦੇ ਰਾਜਾ ਰਣਧੀਰ ਸਿੰਘ ਨੇ ਕੀਤਾ ਸੀਗਾ, ਜਿਹੜਾ ਹੈੱਡਵਰਕ ਸਾਰਾ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ ਵੀਡੀਓਜ਼ ਦੇ ਵਿੱਚ। ਅਤੇ ਇਹਦੀ ਜਿਹੜੀ ਲੰਬਾਈ ਹੈ, ਜਿਹੜੀ ਮੇਜ਼ਰਮੈਂਟ ਆ, ਇਹ 490 ਹੈਕਟੇਅਰ ਦੇ ਵਿੱਚ ਫੈਲਿਆ ਹੋਇਆ, ਜਿਹਦੇ ਵਿੱਚ 184 ਹੈਕਟੇਅਰ ਦੀ ਤਾਂ ਇਕੱਲੀ ਝੀਲ ਹੀ ਆ ਜਿਹੜੀ ਮੈਨ ਮੇਡ ਵੈਟਲੈਂਡ ਆ, ਇਨਸਾਨ ਦੁਆਰਾ ਜਿਹੜੀ ਬਣਾਈ ਗਈ ਆ।
ਅਤੇ ਬਾਕੀ ਜੇ ਤੁਸੀਂ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਗੂਗਲ ਵੀ ਕਰ ਸਕਦੇ ਹੋ, ਹੋਰ ਬਹੁਤ ਇਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਜਿਵੇਂ ਫਰਵਰੀ ਮਾਰਚ ਦੇ ਮਹੀਨੇ ਵਿੱਚ ਬਹੁਤ ਸਾਰੇ ਯੂਰਪੀਅਨ ਬਰਡਸ ਇੱਥੇ ਵਿਜ਼ਿਟ ਕਰਦੇ ਆ, ਉਦੋਂ ਵੀ ਇੱਥੋਂ ਦਾ ਏਰੀਆ ਦੇਖਣ ਵਾਲਾ ਹੁੰਦਾ, ਬਹੁਤ ਹੀ ਖੂਬਸੂਰਤ। ਅਤੇ ਬੋਟਿੰਗ ਦਾ ਵੀ ਇੱਥੇ ਕਾਫੀ ਅਰੇਂਜਮੈਂਟ ਹੈਗਾ, ਬੋਟਿੰਗ ਸਟਾਰਟ ਸੀਗੀ, ਵੈਸੇ ਹੁਣ ਤਾਂ ਨਹੀਂ ਦੇਖਣ ਨੂੰ ਮਿਲੀ। ਅਤੇ ਬਹੁਤ ਤਰ੍ਹਾਂ ਦੇ ਜੀਵ ਜੰਤੂ, ਪਾਣੀ ਵਾਲੇ ਜੀਵ ਜੰਤੂ ਇੱਥੇ ਪਾਏ ਜਾਂਦੇ ਆ ਅਤੇ ਕਈ ਤਰ੍ਹਾਂ ਦੇ ਪੌਦੇ। ਅਤੇ ਕਾਂਜਲੀ ਵੈਟਲੈਂਡ ਤੋਂ ਜਦੋਂ ਅਸੀਂ ਵਾਪਸ ਆ ਰਹੇ ਸੀਗੇ ਅਤੇ 2-4 ਕਿਲੋਮੀਟਰ ਹਜੇ ਆਏ ਸੀਗੇ, ਉੱਥੋਂ ਹਜੇ ਸ਼ਹਿਰ ਦੀ ਤਰਫ ਵੱਧਦੇ ਪਏ ਸੀ, ਕਪੂਰਥਲਾ ਦੀ ਤਰਫ, ਅਤੇ ਸਾਨੂੰ ਨਗਰ ਕੀਰਤਨ ਦੇ ਦਰਸ਼ਨ ਹੋਏ ਅਤੇ ਬੜੀ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ। ਜਿੰਨੀ ਥਕਾਵਟ ਸੀ ਦੂਰ ਹੋ ਗਈ ਆ, ਐਨਰਜੀ ਹੋਰ ਆ ਗਈ ਦਰਸ਼ਨ ਕਰਕੇ ਗੁਰੂ ਸਾਹਿਬ ਦੇ। ਅਤੇ ਬੜੇ ਹੀ ਮਤਲਬ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਿਆ ਅਸੀਂ ਕਿ ਅਸੀਂ ਸਾਈਕਲਿੰਗ ਕਰਨ ਆਏ ਹੋਏ ਸੀਗੇ ਅਤੇ ਗੁਰੂ ਸਾਹਿਬ ਖੁਦ ਚੱਲ ਕੇ ਸਾਨੂੰ ਮਤਲਬ ਦਰਸ਼ਨ ਦੇ ਰਹੇ ਆ ਸਾਡੇ ਕੋਲ ਆ ਕੇ, ਮਤਲਬ ਅਸੀਂ ਇੰਨੇ ਖੁਸ਼ਕਿਸਮਤ। ਅਤੇ ਦੂਰੋਂ ਨਮਸਕਾਰ ਕੀਤੀ, ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਨੇੜੇ ਜਾ ਕੇ ਮੱਥਾ ਤਾਂ ਨਹੀਂ ਟੇਕ ਸਕੇ ਕਿ ਸ਼ੋਰਟ ਪਾਈ ਹੋਈ ਸੀਗੀ ਅਤੇ ਕੁਝ ਪਸੀਨਾ ਬਹੁਤ ਆਇਆ ਹੋਇਆ ਸੀਗਾ। ਅਤੇ ਚਲੋ ਜਿੱਥੋਂ ਵੀ ਖੜ੍ਹ ਕੇ ਯਾਦ ਕਰੀਏ ਗੁਰੂ ਸਾਹਿਬ ਨੂੰ, ਪਰਮਾਤਮਾ ਨੂੰ ਯਾਦ ਕਰੀਏ, ਉੱਥੋਂ ਹੀ ਦਰਸ਼ਨ ਹੋ ਜਾਂਦੇ ਆ। ਅਤੇ ਸੰਗਤਾਂ ਦਾ ਵੀ ਇਕੱਠ ਦੇਖਣ ਵਾਲਾ ਸੀਗਾ, ਸ਼ਬਦ ਕੀਰਤਨ ਗਾਇਨ ਹੋ ਰਿਹਾ ਸੀਗਾ, ਪੂਰੀਆਂ ਰੌਣਕਾਂ ਲਾਈਆਂ ਹੋਈਆਂ ਸੀ ਸੰਗਤ ਨੇ ਵੀ। ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਸੀਗਾ। ਅਤੇ ਜ਼ਿਆਦਾ ਜਾਣਕਾਰੀ ਨਹੀਂ ਮਿਲੀਗੀ ਵੀ ਇਹ ਨਗਰ ਕੀਰਤਨ ਕਿੱਥੋਂ ਸ਼ੁਰੂ ਹੋ ਕੇ ਅਤੇ ਕਿੱਥੇ ਜਾ ਰਿਹਾ ਸੀਗਾ। ਅਤੇ ਚਲੋ ਖੈਰ, ਅਸੀਂ ਵੀ ਜਲੰਧਰ ਨੂੰ ਵੱਧਦੇ ਪਏ ਸੀਗੇ ਅਤੇ ਜਾਂਦੇ ਜਾਂਦੇ ਦਰਸ਼ਨ ਹੋ ਗਏ। ਕਪੂਰਥਲੇ ਤੋਂ ਵਾਪਸ ਆਉਂਦਿਆਂ ਗੁਰਦੁਆਰਾ ਸਾਹਿਬ ਆਉਂਦਾ ਰਾਹ 'ਚ, ਗੁਰਦੁਆਰਾ ਸਾਹਿਬ ਸ਼ਹੀਦਾਂ, ਪਿੰਡ ਖੋਜੇਵਾਲ, ਜ਼ਿਲ੍ਹਾ ਕਪੂਰਥਲਾ।
ਦੀਦੀ,
ਉੱਥੇ ਰੁਕੇ ਸੀਗੇ ਰੈਸਟ ਲਈ 10 ਮਿੰਟ ਦੀ ਤੇ ਚਾਹ ਦਾ ਲੰਗਰ ਛਕਿਆ ਜਾ ਰਿਹਾ ਸਾਰਿਆਂ ਵੱਲੋਂ।
ਆ ਗਈ, ਆ ਗਈ, ਫੋਟੋ ਖਿਚਾ ਲਾ। Yes, the shoe. Yes, the shoe. ਆ ਜਾ ਜੋਤੀ ਰਾਜੂ।
ਬੈਟਰੀ ਚਾਰਜ ਹੋ ਰਹੀ ਹੈ ਨਾ ਜੀ, ਬੈਟਰੀ ਚਾਰਜ ਹੋ ਰਹੀ ਹੈ।
ਕਰ ਕਹਾਂ ਸੰਸਾਰਪੁਰ में ही कर रहा है।
ਕਾਹਦੀ ਕੋਚਿੰਗ?
ਹਾਂਜੀ ਹਾਂਜੀ
ਪਰ ਮੈਨੂੰ ਜਿਹੜਾ ਗਾਣਾ ਆਂਦਾ ਹੈ, ਚੱਕ ਬੂਟੀਆਂ ਵਾਲਾ ਰੁਮਾਲ ਕੁੜੇ, ਮੇਲੇ ਨੂੰ, ਓ ਮੇਲੇ ਨੂੰ ਚੱਲ ਮੇਰੇ ਨਾਲ ਕੁੜੇ, ਹੋ ਹੋ, ਗੁਰਦੁਆਰਾ ਸਾਹਿਬ ਹੈ।
ਹਾਂਜੀ, ਗੁਰਦੁਆਰਾ, ਹੋ ਹੋ ਗੁਰਦੁਆਰਾ ਸਾਹਿਬ ਆ। ਹੌਲੀ ਹੌਲੀ, ਹਾਂਜੀ ਠੀਕ ਹੈ ਜੀ।
ਬਟ ਬੂਟੀਆਂ ਨੇ ਮੈਨੂੰ ਉਹ ਗਾਣਾ ਯਾਦ ਦਵਾਤਾ। But so beautiful it is, ਹੈ ਨਾ?
ਹਾਂ ਸੋਹਣਾ ਜੀ, ਹਾਂਜੀ ਬਿਲਕੁਲ ਜੀ।
ਇਹ ਐਕਚੁਅਲੀ ਇਹ ਕਲਚਰ ਹੈ ਨਾ, ਆਪਣੇ ਭਾਂਡਿਆਂ ਤੇ ਆਪਾਂ ਨਾਂ ਲਿਖਦੇ ਹੁੰਦੇ ਸੀ ਪਹਿਲਾਂ।
ਇਹ ਅੱਜ ਕੱਲ੍ਹ ਨਹੀਂ ਕਲਚਰ ਹੈਗਾ ਜੀ, ਪਹਿਲਾਂ ਹੁੰਦਾ ਸੀਗਾ ਜੀ, ਬੂਟੀਆਂ ਵਾਲੇ ਗਲਾਸ ਘਰੇ ਹੋਣੇ, ਪਿੱਤਲ ਦੇ ਗਲਾਸ ਹੁੰਦੇ ਸੀ ਮੈਡਮ, ਪਿੱਤਲ ਦੇ।
ਅਰੇ ਮੈਨੂੰ ਯਾਦ ਹੈ ਸਾਡੇ ਘਰ ਉਹ ਅੱਗੇ ਕਲੀ ਹਾਂ ਕਲੀ ਹੁੰਦੀ ਹੁੰਦੀ ਸੀ।
ਹਾਂਜੀ।
ਮੈਡਮ ਇੱਥੇ ਬੈਠ ਕੇ ਵਾਈਟ ਬਣਾ ਦਿੰਦੇ ਹੁੰਦੇ।
ਲਓ ਜੀ, ਮੈਂ ਆ ਰਿਹਾ ਸੀ ਤੇ ਭਾਜੀ ਉਰੇ ਅਜੇ ਫਿਰ ਤੋਂ ਅੱਗੇ ਸੀਗੇ, ਰਾਹ 'ਚ ਹੀ ਮਿਲ ਗਏ, ਮੈਨੂੰ ਲੱਗਿਆ ਮੈਂ ਇਕੱਲਾ ਰਹਿ ਗਿਆ। ਤੇ ਕੰਗ੍ਰੈਚੁਲੇਸ਼ਨਸ ਭਾਜੀ, ਤੁਹਾਡੀ ਅੱਜ 100 ਹੋਣ ਜਾ ਰਿਹਾ ਜੀ। ਜਸਪਾਲ ਭਾਜੀ, ਕੰਗ੍ਰੈਚੁਲੇਸ਼ਨਸ 100 ਲਈ। ਹਾਂਜੀ, ਉਹ ਕਰ ਦੇਣਾ, ਕਰ ਦੇਣਾ ਐਡਵਾਂਸ।
ਮੈਂ ਕਿਹਾ ਪਹਿਲਾਂ ਤੁਹਾਨੂੰ ਬਹੁਤ ਬਹੁਤ।
ਨਹੀਂ ਨਹੀਂ, ਸ਼ੁਕਰੀਆ ਜੀ, ਮੈਨੂੰ ਇੰਨੀ ਖੁਸ਼ੀ ਹੈ ਕਿ ਮੇਰੀ 50 ਹੋ ਰਹੀ ਹੈ ਪਹਿਲੀ ਜੀ ਅੱਜ ਜੀ, ਰੀਅਲੀ। ਹਾਂਜੀ, ਨਹੀਂ ਕੋਸ਼ਿਸ਼ ਆ ਭਾਜੀ, ਤੁਹਾਨੂੰ ਦੇਖ ਕੇ ਲੱਗੇ ਰਵਾਂਗੇ ਜੀ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਭਾਜੀ। ਨਹੀਂ ਨਹੀਂ, ਕਰਾਂਗੇ ਜੀ, ਜ਼ਰੂਰ ਕਰਾਂਗੇ। ਤੇ ਅੱਜ ਦਾ ਦਿਨ ਬਹੁਤ ਹੀ ਸ਼ਾਨਦਾਰ ਰਿਹਾ, ਬਹੁਤ ਜ਼ਿਆਦਾ ਮਜ਼ੇਦਾਰ, ਬੜਾ ਇੰਟਰਸਟਿੰਗ ਤੇ ਯਾਦਗਾਰ ਪਲ ਹੋ ਨਿਬੜਿਆ ਅੱਜ ਦਾ ਦਿਨ। ਤੇ ਇਹ ਪਲ ਆਪਾਂ ਜਾਣ ਨਹੀਂ ਦਿੱਤੇ, ਆਪਾਂ ਰਿਕਾਰਡ ਵੀ ਕੀਤੇ ਆ। ਤੇ ਤਕਰੀਬਨ ਤਕਰੀਬਨ 51 ਕਿਲੋਮੀਟਰ ਮੇਰੇ ਅਕੋਰਡਿੰਗ ਟੂ ਸਟਾਰਵਾ ਐਪ 51 ਮੈਂ ਕਰ ਜਾਣੇ ਆ। 7 ਕਿਲੋਮੀਟਰ ਮੈਂ ਸਟਾਰਵਾ ਔਨ ਨਹੀਂ ਕੀਤੀ ਸੀ, ਉਹ ਚੱਲ ਗਿਆ ਸੀ ਸਾਈਕਲ। ਸੋ ਵੈਸੇ ਓਰੀਜਨਲੀ 58 ਹੋ ਜਾਣੇ ਆ, ਪਰ ਸਟਾਰਵਾ ਤੇ ਆਪਾਂ 51 52 ਦੇ ਕਰੀਬ ਕਰ ਜਾਂਗੇ। ਬਸ ਘਰ ਦੇ ਨੇੜੇ ਜੇ ਆ ਮੈਂ। ਤੇ ਇਹ ਮੇਰੀ ਪਹਿਲੀ 50 ਹੈ ਜੀ। ਤੇ ਪਰਮਾਤਮਾ ਅੱਗੇ ਅਰਦਾਸ ਆ ਵੀ 50 ਇਹੋ ਜਿਹੀਆਂ ਕਈ ਵੱਜਦੀਆਂ ਰਹਿਣ ਤੇ ਆਪਾਂ ਫਿੱਟ ਰਹੀਏ ਤੇ ਹੈਲਦੀ ਰਹੀਏ। ਤੇ ਥਕਾਵਟ ਹੋ ਗਈ ਆ, ਬੋਲਿਆ ਨਹੀਂ ਜਾਂਦਾ ਜ਼ਿਆਦਾ, ਤੇ ਇਹ ਤਾਂ ਹੀ ਕਰੀ ਜਾਂਦਾ ਯਾਰ ਬਾਹਲਾ। ਵਲੌਗ ਨੂੰ ਇੱਥੇ ਆਪਾਂ ਖਤਮ ਕਰਦੇ ਆਂ, ਸਮਾਪਤ ਕਰਦੇ ਆਂ। ਮੈਂ ਥੋੜਾ ਜਿਹਾ ਘਰੇ ਪਹੁੰਚਣ ਤੋਂ ਪਹਿਲਾਂ ਇੱਕ ਦੋ ਰਾਊਂਡ ਹੋਰ ਕਰਨੇ ਆ, 51 ਕਰਕੇ ਫਿਰ ਹਟਣਾ ਮੈਂ। ਤੇ ਤੁਸੀਂ ਵਲੌਗ ਕਿੱਦਾਂ ਦਾ ਲੱਗਿਆ ਜਰੂਰ ਦੱਸਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਜੋ ਆਪਾਂ ਇਦਾਂ ਦੇ ਸੋਹਣੇ ਸੋਹਣੇ ਵਲੌਗ ਤੁਹਾਡੇ ਕੋਲੇ ਲੈ ਕੇ ਫੇਰ ਆਉਂਦੇ ਰਵਾਂਗੇ। ਤੇ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਫਿਰ ਮਿਲਦੇ ਆਂ, ਬਾਏ ਬਾਏ।
आजा मेरी साइकिल पे बैठ जा, टन टन। लॉन्ग ड्राइव जाएंगे, कांजली भी जाएंगे, फगवाड़ा से आएंगे, खूब मस्ती करेंगे। आजा मेरी साइकिल पे बैठ जा, हाय हाय आगे वाले।